ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ, ਗੁਰੂ ਕੇ ਕੀਰਤਨੀਏ, ਸੰਤ ਮਹਾਪੁਰਸ਼, ਰਾਗੀ ਢਾਡੀ ਪ੍ਰਚਾਰਕ ਜਥੇ, ਬਾਬਾ ਜੀ ਦੇ ਘਰ ਵੱਲੋਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜਿਹਦੀ ਪਵਿੱਤਰ ਭੂਮੀ ਤਪੋ ਸਥਾਨ ਤੇ ਆਈਆਂ ਹੋਈਆਂ ਗੁਰੂ ਕੀਆਂ ਸੰਗਤਾਂ ਨੂੰ ਸਭ ਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਜਿੰਨੇ ਕਦਮ ਰੱਖੇ ਸਿਰ ਮੱਥੇ ਤੇ, ਜਿਨ੍ਹਾਂ ਰਾਵਾਂ ਤੋਂ ਆਏ ਉਹਨਾਂ ਰਾਵਾਂ ਦੇ ਸਦਕੇ। ਅੱਜ Puranmashi ਦਾ ਦਿਹਾੜਾ ਹੈ, ਬਹੁਤ ਹੀ ਪਵਿੱਤਰ ਦਿਨ ਹੈ, ਜਿਹਨੂੰ ਰਿਸ਼ੀਆਂ ਮੁਨੀਆਂ ਸੰਤਾਂ ਮਹਾਂਪੁਰਸ਼ਾਂ ਨੇ, ਵੇਦਾਂ ਸ਼ਾਸਤਰਾਂ ਨੇ ਇਸ ਨੂੰ ਪੂਰਨ ਦਿਨ ਮੰਨਿਆ ਹੈ। ਪੂਰਨ ਕਬਹੂ ਨਾ ਡੋਲਤਾ, ਪੂਰਾ ਕੀਆ ਪ੍ਰਭ ਆਪ। ਪੂਰਨਮਾ ਤੋਂ ਅਰਥ ਹੈ ਪੂਰਨ। ਇਹ ਇਸ ਕਰਕੇ ਨਹੀਂ ਕਿ ਇਸ ਦਿਨ ਪੂਰਾ ਚੰਦ ਚੜ੍ਹਿਆ ਹੈ, ਇਸ ਦਿਨ ਪੂਰਾ ਗੁਰੂ ਨਾਨਕ ਪ੍ਰਗਟ ਹੋਇਆ ਹੈ, ਇਸ ਕਰਕੇ ਦਿਨ ਪੂਰਾ ਹੈ ਕਿ ਪੂਰੇ ਗੁਰੂ ਨਾਨਕ ਸਾਹਿਬ ਜੀ ਪ੍ਰਗਟ ਹੋਏ ਨੇ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ।
ਗੁਰੂ ਨਾਨਕ ਦੇਵ ਜੀ ਨੇ ਕਿਰਪਾ ਕੀਤੀ ਹੈ, ਜਿਹੜਾ ਨਿਰੰਕਾਰ ਨਿਰਗੁਣ ਸਰੂਪ, ਉਹਨੇ ਆਪਣਾ ਸਰੂਪ ਧਾਰਿਆ।
ਮਹੀਨੇ ਦਾ ਇਹਦਾ ਪੜ੍ਹ ਲਈ, ਮਹੀਨੇ ਦੇ ਪੜ੍ਹ ਲਈ, ਮਹੀਨੇ ਦਾ ਸ਼ਬਦ।
ਵੈਸੇ ਤਾਂ ਉਸ ਦੀ ਗੁਰੂ ਨਾਨਕ ਸਾਹਿਬ ਨੇ ਕਿਹਾ ਹੈ, ਆ ਸਾਰਾ ਭਵਨ ਏ, ਸਗਲ ਭਵਨ ਮੇ ਮੂਰਤ ਏਕਾ, ਮੁਖ ਤੇਰੇ ਟਕਸਾਲਾ। ਸਾਰਾ ਘਰ ਪਰਮੇਸ਼ਰ ਦਾ ਹੈ, ਇਹਦੇ ਵਿੱਚ ਜੋ ਦਰਸ਼ਨ ਕਰ ਰਹੇ ਹਾਂ ਇਹ ਉਹਦਾ ਰੂਪ ਹੈ। ਵਿਸ਼ੇਸ਼ ਕਰਕੇ ਗੁਰੂ ਨਾਨਕ ਦੇਵ ਜੀ ਪ੍ਰਗਟ ਹੋਏ ਨੇ। ਅੱਜ ਤੋਂ ਪੰਜ ਸੌ ਪੰਜਾਹ ਸਾਲ ਪਹਿਲੋਂ ਸਾਡੇ ਸਤਿਗੁਰਾਂ ਨੇ ਜਿਹੜਾ ਇਲਾਕਾ ਪਾਕਿਸਤਾਨ ਵਿੱਚ ਰਹਿ ਗਿਆ ਹੈ, ਉਸ ਇਲਾਕੇ ਵਿੱਚ ਸਤਿਗੁਰਾਂ ਨੇ ਅਵਤਾਰ ਧਾਰਿਆ ਹੈ। ਅੱਜ ਦੇ ਦਿਨ ਪੂਰਨਮਾਸ਼ੀ ਦੇ ਦਿਹਾੜੇ, ਵੱਡੀ ਪੂਰਨਮਾਸ਼ੀ ਦਾ ਦਿਨ ਆਉਣ ਵਾਲਾ ਹੈ। ਗੁਰੂ ਨਾਨਕ ਸਾਹਿਬ ਨੇ ਠੰਡ ਵਰਤਾਈ ਸਾਰੇ ਜੱਗ ਦੇ ਵਿੱਚ। ਉਹਨਾਂ ਦਾ ਨਾਮ ਹੀ ਠੰਡਾ ਹੈ, ਨਾਮ ਹੀ ਬਹੁਤ ਵੱਡਾ ਹੈ। ਗੁਰੂ ਨਾਨਕ ਦੇਵ ਜੀ ਦਾ ਨਾਮ ਲਿਆ ਕਾਰਜ ਰਾਸ ਹੁੰਦੀ ਆ। ਅੱਜ ਭਗਤ ਰਵਿਦਾਸ ਜੀ ਦਾ ਗੁਰਪੁਰਬ ਹੈ, ਜਿਨ੍ਹਾਂ ਮਹਾਂਪੁਰਸ਼ਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਉਹ ਸਾਰੇ ਗੁਰੂ ਹੀ ਨੇ, ਸਤਿਗੁਰੂ ਨੇ। ਅੱਜ ਗੁਰੂ ਰਵਿਦਾਸ ਜੀ ਦਾ, ਭਗਤ ਰਵਿਦਾਸ ਕਹਿ ਲਓ ਚਾਹੇ ਇਕੱਲਾ ਰਵਿਦਾਸ ਕਹਿ ਲਓ, ਉਹ ਤਾਂ ਆਪਣੇ ਆਪ ਨੂੰ ਬਹੁਤ ਨੀਵਾਂ ਪੁਕਾਰਦੇ ਆ। ਆਪਾਂ ਉਹਨਾਂ ਦਾ ਸਭ ਤੋਂ ਉੱਚਾ ਨਾਮ ਲੈਣਾ ਹੈ।
ਉਹ ਆਪਣੇ ਆਪ ਨੂੰ ਬਹੁਤ ਨੀਵਾਂ ਕਹਿੰਦੇ ਆ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਸੁੱਖ ਦੇ ਰਹੀ ਹੈ। ਅਸੀਂ ਗੁਰੂ ਸਤਿਗੁਰੂ ਮੰਨ ਕੇ ਮੱਥਾ ਟੇਕਦੇ ਹਾਂ, ਸਤਿਗੁਰੂ ਮੰਨ ਕੇ ਬਾਣੀ ਪੜ੍ਹਦੇ ਹਾਂ। ਇਹ ਗੁਰੂ ਨਾਨਕ ਸਾਹਿਬ ਦੀਆਂ ਮਿਹਰਾਂ ਤੇ ਕਿਰਪਾ। ਇਹ ਨਾਨਕਸਰ ਤੀਰਥ ਤੀਰਥਾਂ ਚੋਂ ਤੀਰਥ ਵੱਡਾ ਹੈ, ਗੁਰੂ ਦੁਆਰਿਆਂ ਵਿੱਚੋਂ ਗੁਰੂ ਦੁਆਰਾ ਵੱਡਾ ਹੈ, ਅਸਥਾਨਾਂ ਚੋਂ ਅਸਥਾਨ ਵੱਡਾ ਹੈ, ਕਿਉਂਕਿ ਇਹ ਅਸਥਾਨ ਗੁਰੂ ਨਾਨਕ ਦੇਵ ਜੀ ਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਪਹਿਲੀ ਉਦਾਸੀ ਕੀਤੀ ਹੈ ਨਾ, ਇਤਿਹਾਸ ਵਿੱਚ ਆਉਂਦਾ ਹੈ, ਮਰਦਾਨੇ ਨੂੰ ਨਾਲ ਲਿਆ ਏ, ਰਬਾਬ ਵਜਾਈਏ ਤੇ ਕਈ ਦਿਨ ਸਮਾਧੀ ਨਹੀਂ ਖੁੱਲੀ। ਉਹ ਆਹ ਸਥਾਨ ਹੀ ਸੀ। ਮਰਦਾਨੇ ਨੇ ਕਿਹਾ, ਮਹਾਰਾਜ ਜੇ ਤੁਸੀਂ ਇੰਨਾ ਇੰਨਾ ਚਿਰ ਸਮਾਧੀਆਂ ਲਾਉਂਦੇ ਰਹੇ ਤੇ ਮੈਂ ਕੀ ਕਰਾਂਗਾ? ਇਹ ਇਹ ਸਥਾਨ ਗੁਰੂ ਨਾਨਕ ਸਾਹਿਬ ਜੀ ਸੁਲਤਾਨਪੁਰ ਤੋਂ ਜਦੋਂ ਚੱਲੇ ਆ, ਸਾਰੀਆਂ ਉਦਾਸੀਆਂ ਸੁਲਤਾਨਪੁਰ ਤੋਂ ਸ਼ੁਰੂ ਕਰਤੇ ਸਮਾਪਤ ਕੀਤੀਆਂ ਨੇ। ਪਿਛਲੀ ਉਦਾਸੀ ਕਰਤਾਰਪੁਰ, ਇੱਥੇ ਗੁਰੂ ਨਾਨਕ ਦੇਵ ਜੀ ਜੰਗਲ ਦੇ ਵਿੱਚ, ਰੋਹੀਆਂ ਦੇ ਵਿੱਚ ਇਹਨਾਂ ਸਥਾਨਾਂ ਤੋਂ ਵਿਚਰੇ ਆ। ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਉਦਾਸੀ ਵਿੱਚ ਕੌਡੇ ਰਾਖਸ਼ ਦਾ ਭਲਾ ਕੀਤਾ ਹੈ। ਕੌਡੇ ਰਾਖਸ਼ ਨੂੰ ਮਹਾਂਪੁਰਸ਼ ਬਣਾਇਆ। ਇੱਥੇ ਗੁਰੂ ਨਾਨਕ ਦੇਵ ਜੀ ਨੇ ਸਮਾਧੀ ਲਾਈ, ਕੀਰਤਨ ਹੋਇਆ।
ਕਹਿੰਦੇ ਮਰਦਾਨਿਆਂ ਤੂੰ ਰਬਾਬ ਵਜਾਈ ਜਾ, ਸਾਡਾ ਜੀ ਕਰਦਾ ਇਹ ਬੰਦ ਹੀ ਨਾ ਹੋਵੇ ਇੱਥੇ, ਇਹ ਧੁਨੀ ਗੂੰਜਦੀ ਰਹੇ। ਇਹ ਵਰ ਗੁਰੂ ਨਾਨਕ ਸਾਹਿਬ ਦੇ ਨੇ ਨਾਨਕਸਰ ਨੂੰ। ਜਦੋਂ ਰਬਾਬ ਵਜਾਈ ਮਰਦਾਨੇ ਨੇ, ਕਈ ਦਿਨ ਤੂੰ ਹੀ ਨਿਰੰਕਾਰ ਦੀ ਧੁਨੀ ਚੱਲਦੀ ਰਹੀ ਹੈ ਇਸ ਧਰਤੀ ਤੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇੱਥੇ ਕੀਰਤਨ ਕਰਾਇਆ। ਜਿਹੜੀ ਪਹਿਲੀ ਖੂਹੀ ਲੱਗੀ ਏ ਉਹ ਛੇਵੇਂ ਪਾਤਸ਼ਾਹ ਦੀ ਕਿਰਪਾ ਨਾਲ। ਬਾਬਾ ਜੀ ਜਦੋਂ ਆਏ, ਬਾਬਾ ਜੀ ਨੇ ਇਹ ਥਾਂ ਪਸੰਦ ਕੀਤਾ ਵੀ ਇਹੀ ਹੈ ਜਗ੍ਹਾ ਜਿਹੜੀ ਮਹਾਪਵਿੱਤਰ, ਜਿੱਥੇ ਪੰਛੀ ਵੀ ਪਾਰ ਉਤਾਰਾ ਹੋ ਜਾਏਗਾ, ਜਿਹੜਾ ਇਥੋਂ ਲੰਘ ਜਾਏਗਾ। ਪਸ਼ੂ ਪ੍ਰੇਤ ਮੁਗਧ ਭਏ ਸਰੋਤੇ। ਤੇ ਧੰਨ ਬਾਬਾ ਨੰਦ ਸਿੰਘ ਜੀ ਨੇ ਫਿਰ ਇਸ ਸਥਾਨ ਨੂੰ ਪ੍ਰਗਟ ਕੀਤਾ ਹੈ। ਅੱਜ ਦੁਨੀਆ ਦੇ ਵਿੱਚ ਜੇ ਕਿਤੇ ਗੁਰੂ ਨਾਨਕ ਦੀ ਧੁਨੀ ਗੂੰਜਦੀ ਹੈ ਨਾ ਤਨੋਂ ਮਨੋਂ, ਤੇ ਉਹ ਨਾਨਕਸਰ ਦੇ ਠਾਠ ਹੀ। ਅਸੀਂ ਅੰਮ੍ਰਿਤ ਵੇਲੇ ਜਾ ਰਹੇ ਸੀ ਸਫ਼ਰ ਵਿੱਚ, ਕਿਉਂਕਿ ਹਰ ਵੀਹ ਕਿਲੋਮੀਟਰ ਤੇ ਨਾਨਕਸਰ ਦਾ ਠਾਠ ਹੈ, ਜਿੱਧਰ ਮਰਜ਼ੀ ਤੁਰ ਪਓ, ਹਰ ਵੀਹ ਕਿਲੋਮੀਟਰ ਤੇ ਨਾਨਕਸਰ ਦਾ ਠਾਠ ਆ ਜਾਂਦਾ। ਤੇ ਮੈਂ ਕਿਹਾ ਗੱਡੀ ਰੋਕੋ। ਰੋਕੀ ਤੇ ਕੀਰਤਨ ਦਾ ਸਮਾਂ ਸੀ। ਕੇਵਲ ਨਾਨਕਸਰ ਦੇ ਠਾਠ ਨੇ ਜਿਨ੍ਹਾਂ ਤੇ ਚਾਰ ਵਜੇ ਕੀਰਤਨ ਸ਼ੁਰੂ ਹੋ ਜਾਂਦਾ ਹੈ। ਤੇ ਫਿਰ ਕਰਨ ਵਾਲੇ ਕਿਤੇ ਵੀ ਤਨਖਾਹ ਵਾਲੇ ਨਹੀਂ, ਸਾਰੇ ਭਗਤ ਨੇ। ਇਹ ਦੁਨੀਆ ਨੂੰ ਥੰਮੀ ਬੈਠਾ ਹੈ ਨਾਨਕਸਰ। ਮੂਰਖ ਆਦਮੀ ਜੋ ਮਰਜ਼ੀ ਬੋਲੀ ਜਾਣ, ਨਿੰਦਕ ਜੋ ਮਰਜ਼ੀ ਕਰਨ, ਨਾਨਕਸਰ ਜੱਗ ਨੂੰ ਥੰਮੀ ਬੈਠਾ ਹੈ। ਨਾਨਕਸਰ ਦੇ ਠਾਠਾਂ ਵਿੱਚ ਪੱਕੇ ਪਕਾਏ ਲੰਗਰ। ਬਾਬਾ ਵਧਾਵਾ ਸਿੰਘ ਜੀ ਆਏ ਬਾਬਾ ਨੰਦ ਸਿੰਘ ਜੀ ਕੋਲ, ਥਾਲ ਸਜ ਕੇ ਆਇਆ ਪ੍ਰਸ਼ਾਦੇ ਦਾ, ਬਾਬਾ ਨੰਦ ਸਿੰਘ ਜੀ ਵਾਸਤੇ, ਬਾਬਾ ਵਧਾਵਾ ਸਿੰਘ ਜੀ ਵਾਸਤੇ। ਬਾਬਾ ਨੰਦ ਸਿੰਘ ਜੀ ਆਪਦੇ ਥਾਲ ਚੋਂ ਕੌਲੀਆਂ ਕੱਢ ਕੱਢ ਕੇ ਕਹਿੰਦੇ, ਬਾਬਾ ਜੀ ਆਹ ਵੀ ਸਬਜ਼ੀ ਤੁਹਾਡੇ ਛਕਣ ਵਾਲੀ, ਆਹ ਵੀ ਸਬਜ਼ੀ ਤੁਹਾਡੇ ਛਕਣ ਵਾਲੀ ਹੈ, ਆਹ ਵੀ ਤੁਹਾਡੇ ਛਕਣ ਵਾਲੀ ਹੈ, ਆਹ ਪ੍ਰਸ਼ਾਦੇ ਬੜੇ ਨਰਮ ਨੇ, ਇਹ ਤੁਹਾਡੇ ਛਕਣ ਵਾਲੇ। ਬਾਬਾ ਜੀ ਕਹਿੰਦੇ, ਮਹਾਂਪੁਰਖੋ ਤੁਹਾਡੀ ਕਮਾਈ ਬਹੁਤ ਵੱਡੀ, ਅਸੀਂ ਤਾਂ ਲੰਗਰ ਬਣਾਉਣੇ ਆ, ਇੱਕ ਦਾਲ ਸਬਜ਼ੀ ਬਣਦੀ ਏ, ਤੁਹਾਡੇ ਕਈ ਸਬਜ਼ੀਆਂ ਦਾਲਾਂ ਕਈ ਪਦਾਰਥ, ਤੇ ਫਿਰ ਅਸੀਂ ਪਕਾਉਣੇ ਆ, ਤੁਹਾਡੇ ਪੱਕੇ ਪਕਾਏ ਆਉਂਦੇ ਆ, ਤੁਹਾਡੀ ਕਮਾਈ ਬਹੁਤ ਵੱਡੀ ਹੈ। ਬਾਬਾ ਨੰਦ ਸਿੰਘ ਜੀ ਕੱਢ ਕੱਢ ਕੇ ਥਾਲ ਚੋਂ, ਆ ਵੀ ਬਾਬਾ ਜੀ ਤੁਹਾਡੀ ਛਕਣ ਵਾਲੀ, ਆ ਵੀ ਛਕਣ ਵਾਲੀ। ਬਾਬਾ ਨਰੈਣ ਸਿੰਘ ਜੀ ਕਹਿੰਦੇ ਹੁੰਦੇ ਸੀ, ਭਾਈ ਦੂਰੇ ਦੂਰੇ ਤੜਕੇ ਲੱਗਦੇ ਆ, ਪਹਿਲਾਂ ਤੜਕਾ ਲਾ ਕੇ ਬੀਬੀਆਂ ਘਰਾਂ 'ਚੋਂ ਲਿਆਉਂਦੀਆਂ, ਫਿਰ ਇੱਥੇ ਤੜਕਾ ਲੱਗਦਾ ਹੈ। ਛੱਤੀ ਪਦਾਰਥ ਨੇ। ਇਹ ਬਾਬਾ ਜੀ ਦੀ ਮਿਹਰ ਹੈ, ਕਿਰਪਾ ਹੈ। ਸਾਰੇ ਜੱਗ ਨੂੰ ਇੱਥੋਂ ਦਾਤਾਂ ਮਿਲਦੀਆਂ। ਤੁਸੀਂ ਦੇਖੋ ਬਾਬਾ ਜੀ ਦਾ ਹੀ ਘਰ ਜਿੱਥੇ ਪੱਕੀਆਂ ਪਕਾਈਆਂ ਪੱਕੀਆਂ ਪਕਾਈਆਂ, ਸੇਵਾਦਾਰ ਬਿਹੰਗਮ, ਸੇਵਾ ਭਾਵਨਾ ਵਾਲੇ, ਤੇ ਟਾਈਮ ਤੇ ਕੀਰਤਨ ਸ਼ੁਰੂ ਹੋ ਜਾਣਾ ਹੈ। ਕੋਈ ਕੀਰਤਨ ਮਾਇਆ ਤੋਂ ਬਗੈਰ ਨਹੀਂ ਹੁੰਦੇ, ਕੋਈ ਪਾਠ ਲੜੀਆਂ ਮਾਇਆ ਤੋਂ ਬਗੈਰ ਨਹੀਂ ਚੱਲਦੀਆਂ। ਦੂਜੇ ਚੌਥੇ ਦਿਨ ਭੋਗ ਪੈ ਜਾਂਦੇ ਆ। ਨਾਨਕਸਰ ਦੀਆਂ ਲੜੀਆਂ ਕੋਈ ਮਾਇਆ ਨਹੀਂ ਤੇ ਭੋਗ ਹੀ ਨਹੀਂ ਪੈਂਦੇ, ਭੋਗ ਨਹੀਂ ਪੈਂਦੇ, ਚੱਲੀ ਜਾਂਦੀਆਂ ਜਿੱਥੇ।
ਦਾਸ ਦੀ ਡਿਊਟੀ ਬਾਬਾ ਕੁੰਦਨ ਸਿੰਘ ਜੀ ਲਾਉਂਦੇ ਹੁੰਦੇ ਸੀ, ਇੱਥੇ ਠਾਠ ਬਣਾਉਣਾ, ਉੱਥੇ ਬਣਾਉਣਾ, ਜਿੱਥੇ ਭੇਜਣਾ। ਜਗ੍ਹਾ ਬਣੇ ਨਾ ਬਣੇ, ਸੁਖਮਨੀ ਦਾ ਪਾਠ ਸ਼ੁਰੂ ਕਰ ਦੇਣਾ ਚੌਵੀ ਘੰਟੇ। ਅਜੇ ਜਗ੍ਹਾ ਬਣੀ ਚਾਹੇ ਨਹੀਂ ਬਣੀ, ਕੀਰਤਨ ਅੰਮ੍ਰਿਤ ਵੇਲਾ ਤੇ ਸ਼ਾਮਾਂ ਦੇ ਕੀਰਤਨ ਸ਼ੁਰੂ ਹੋ ਜਾਣੇ। ਗੁਰੂ ਸਾਹਿਬ ਦੀ ਪੂਰੀ ਸੇਵਾ, ਦੁਪਹਿਰੇ ਵੀ ਆਰਾਮ। ਇਹ ਬਾਬਾ ਜੀ ਨੇ ਪ੍ਰਗਟ ਕੀਤੀ ਮਰਜ਼ਾਦਾ ਬਾਬਾ ਜੀ ਕੋਲੇ, ਗੁਰੂ ਨਾਨਕ ਬਾਬਾ ਜੀ ਦੇ ਕੋਲ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜਿਹਦੇ 'ਚ ਹਾਜ਼ਰ ਨਾਜ਼ਰ ਗੁਰੂ ਨਾਨਕ ਸਾਹਿਬ ਪ੍ਰਸ਼ਾਦਾ ਛਕਦੇ ਸੀ, ਪ੍ਰਗਟ ਹੁੰਦੇ ਸੀ, ਉਹ ਸੱਚਖੰਡ 'ਚ ਬਿਰਾਜਮਾਨ ਨੇ। ਕਲਯੁਗ ਦੇ ਵਿੱਚ ਗੁਰੂ ਸਾਹਿਬ ਨੇ ਠੰਡ ਪਾਈ। ਬਾਬਾ ਨੰਦ ਸਿੰਘ ਜੀ
ਭੈਣ ਚੋਦ ਦਾ
ਭੁੱਚੋ ਵਾਲੇ ਮਹਾਂਪੁਰਖ ਕਹਿੰਦੇ ਬਾਹਰੀ ਕੋਈ ਦੀਵਾ ਜਗੇਗਾ, ਧਾਰਮਿਕ ਸਥਾਨ ਨਹੀਂ ਰਹਿਣਗੇ, ਸਿੱਖ ਨਹੀਂ ਰਹਿਣਗੇ। ਮਹਾਰਾਜ ਇੰਨਾ ਜ਼ੁਲਮ ਹੋਏਗਾ, ਇੰਨੀ ਦੁਨੀਆ ਖਤਮ ਹੋ ਜਾਏਗੀ। ਕਹਿੰਦੇ ਪਬਲਿਕ ਤਾਂ ਵੱਧ ਜਾਏਗੀ ਬਹੁਤ, ਪਰ ਕੋਈ ਨਾਮ ਜਪਣ ਵਾਲਾ ਬਾਰਾਂ ਕੋਹਾਂ ਤੇ ਹੋਏਗਾ ਤੇ ਦੀਵਾ ਜਗਾਉਣਗੇ ਆਏ ਅਖੰਡ ਜੋਤਾਂ। ਇੱਥੋਂ ਦਸ ਕਿਲੋਮੀਟਰ ਇੱਧਰ ਨੂੰ ਤੁਰ ਪਓ, ਪੰਜ ਸੱਤ ਇੱਧਰ ਸ਼ੇਰਪੁਰੇ ਕੀਰਤਨ ਦੀਆਂ ਧੁਨੀਆਂ ਲੱਗ ਰਹੀਆਂ ਨੇ। ਇੱਧਰ ਬੜੈਚ ਮਹਾਂਪੁਰਖਾਂ ਨੇ ਬੁਲਾਇਆ, ਝੋੜਾ ਵਿੱਚ ਤਿੰਨ ਚਾਰ ਥਾਵਾਂ ਤੇ ਅੰਮ੍ਰਿਤ ਵੇਲੇ ਕੀਰਤਨ ਸ਼ੁਰੂ ਹੋ ਜਾਂਦੇ ਆ। ਚਾਰੇ ਪਾਸੇ ਬਦਨੀ ਕਲਾ ਵਾਲੇ ਮਹਾਂਪੁਰਖ ਨੇ, ਧਰਮਕੋਟ ਮੰਦਰਾਂ ਜੀਰਾ, ਇੱਧਰ ਚਾਰੇ ਪਾਸੇ ਮੇਰੇ ਖਿਆਲ ਵੀਹ ਪੱਚੀ ਠਾਠ ਤਾਂ ਨਾਨਕਸਰ ਦੇ ਪਾਸੇ ਪਾਸੇ ਹੀ ਨੇ। ਤੇ ਜਿੱਥੇ ਪਾਠ ਸੁਖਮਣੀ ਦੇ ਚੌਵੀ ਘੰਟੇ ਸੰਗਤਾਂ ਹਾਜ਼ਰੀਆਂ ਭਰਦੀਆਂ ਏ, ਗੁਰੂ ਸਾਹਿਬ ਦੀ ਸੇਵਾ ਪੂਰੀ। ਤੇ ਭਾਈ ਗੱਲਾਂ ਕਰਨ ਵਾਲੇ ਗੱਲਾਂ ਹੀ ਕਰਦੇ ਆ, ਡਰਾਮੇ ਕਰਨ ਵਾਲੇ ਡਰਾਮੇ ਹੀ ਕਰਦੇ ਆ। ਬਾਬਾ ਨੰਦ ਸਿੰਘ ਨੇ ਲੁੱਟ ਲਿਆ ਗੁਰੂ ਨਾਨਕ ਸਾਹਿਬ ਨੂੰ, ਰੱਬ ਨੂੰ ਲੁੱਟਿਆ।
ਵੱਡੀ ਮਰਜ਼ਾਦਾ ਪ੍ਰਗਟ ਕੀਤੀ। ਵੱਡੀ ਦੇਸ਼ਾਂ ਨੇ ਐਸੇ ਐਸੇ ਬੰਬ ਤਿਆਰ ਕੀਤੇ ਆ ਕਿ ਦੁਨੀਆ ਹੀ ਖਤਮ ਹੋ ਜਾਏਗੀ, ਚੱਲ ਜਾਣ। ਤੇ ਬਾਬਾ ਜੀ ਨੇ, ਮਹਾਂਪੁਰਖਾਂ ਨੇ ਐਸੇ ਬੰਬ ਤਿਆਰ ਕੀਤੇ ਆ, ਮਰੇ ਹੋਏ ਉੱਠ ਪੈਣਗੇ। ਉਹ ਵੀ ਪਰਮਾਣੂ ਸ਼ਕਤੀਆਂ ਨੇ, ਇਹ ਵੀ ਪਰਮਾਣੂ ਸ਼ਕਤੀਆਂ ਨਾਮ ਦੀਆਂ। ਗੱਲਾਂ ਨਹੀਂ ਇੱਥੇ, ਇੱਥੇ ਸਚਾਈ ਹੈ। ਇੱਥੇ ਅੰਦਰੋਂ ਬਾਹਰੋਂ ਸਭ ਇੱਕ ਹੈ। ਦੋ ਪੁੱਤ ਨਹੀਂ ਘਰ 'ਚ ਇਕੱਠੇ ਸਮਾ ਸਕਦੇ, ਦੋ ਭਰਾ ਨਹੀਂ ਇਕੱਠੇ ਰਹਿੰਦੇ, ਅੱਡ ਅੱਡ ਹੋ ਜਾਂਦੇ ਆ, ਅੱਡ ਅੱਡ ਕਾਰੋਬਾਰ। ਤੇ ਬਾਬਾ ਨੰਦ ਸਿੰਘ ਜੀ ਦੇ ਹਜ਼ਾਰਾਂ ਪੁੱਤਰ ਨੇ, ਸੇਵਾਦਾਰ ਬਿਹੰਗਮ, ਸਾਰੇ ਇੱਕ ਝੰਡੇ ਥੱਲੇ ਇਕੱਠੇ ਆ। ਇਹ ਸਤਯੁਗ ਹੈ, ਸਤਯੁਗ ਇਹੀ ਸਤਯੁਗ ਹੈ। ਖਾਲਸਾ ਇਹੀ ਖਾਲਸਾ ਹੈ, ਰਾਜ ਕਰੇਗਾ ਇਹੋ ਹੀ ਰਾਜ ਹੈ। ਬਾਬਾ ਜੀ ਨੇ ਕਿਹਾ ਸੀ ਸਿੱਖ ਨਹੀਂ ਰਹਿਣਗੇ, ਕਹਿੰਦੇ ਜੀ ਖਤਮ ਹੋ ਜਾਣਗੇ। ਕਹਿੰਦੇ ਗਿਣਤੀ ਤਾਂ ਬੜੀ ਵੱਧ ਜਾਏਗੀ, ਪਰ ਸਿੱਖੀ ਨਹੀਂ ਕੋਲ ਹੋਏਗੀ, ਦਿਖਾਵਾ ਹੋਏਗਾ। ਗੁਰਦੁਆਰੇ ਨਹੀਂ ਰਹਿਣਗੇ, ਢਹਿ ਜਾਣਗੇ, ਖਤਮ ਹੋ ਜਾਣਗੇ। ਕਹਿੰਦੇ ਬਹੁਤ ਜ਼ਿਆਦੇ ਬਣ ਜਾਣਗੇ, ਪਰ ਅੰਦਰ ਕੁਝ ਨਹੀਂ। ਸਾਰੇ ਪ੍ਰਧਾਨਗੀਆਂ ਨੂੰ ਮਰਦੇ ਆਣ ਕੇ ਗੁਰਦੁਆਰਿਆਂ 'ਚ, ਇੱਥੇ ਸੇਵਾ ਨੂੰ ਮਰਦੇ ਆ, ਸਾਰੇ ਸੇਵਾ ਸਿਮਰਨ ਨੂੰ ਮਰਦੇ ਆ। ਕਿਸੇ ਗੁਰਦੁਆਰੇ ਚਲੇ ਜਾਓ, ਚੌਧਰਾਂ ਤੇ ਮੈਂ ਮੈਂ ਤੂੰ ਤੂੰ ਪਈ ਹੋਈ ਹੈ। ਇੱਥੇ ਗੁਰੂ ਨਾਨਕ ਦੀ ਭਗਤੀ, ਸੁਖਮਣੀ ਦੇ ਪਾਠ, ਅਖੰਡ ਪਾਠਾਂ ਦੀਆਂ ਲੜੀਆਂ, ਸਮੇਂ ਤੇ ਕੀਰਤਨ ਆਰੰਭ ਹੋਣਾ ਹੈ, ਸਮੇਂ ਤੇ ਭੋਗ ਪੈਣਾ ਹੈ। ਬਹੱਤਰ ਘੰਟੇ ਦਾ ਕਰਫਿਊ ਲੱਗ ਗਿਆ, ਸਾਰੀ ਫੌਜ ਹੀ ਫੌਜ ਹੋ ਗਈ, ਕੋਈ ਇੱਧਰ ਜਾ ਨਹੀਂ ਸਕਦਾ, ਕੋਈ ਆ ਨਹੀਂ ਸਕਦਾ। ਨਾਨਕਸਰ ਵਿੱਚ ਕਿਸੇ ਡਿਊਟੀ 'ਚ ਇੱਕ ਮਿੰਟ ਫਰਕ ਨਹੀਂ ਪਿਆ।
ਤੇ ਪ੍ਰਸ਼ਾਦਾ ਸਭ ਪਿੰਡਾਂ 'ਚੋਂ ਪੱਕ ਪੱਕ ਕੇ ਆਇਆ ਹੈ। ਫੌਜੀਆਂ ਨੂੰ ਦਿਸੇ ਹੀ ਨਹੀਂ, ਜਿਹੜੇ ਲੰਗਰ ਲਿਆਉਂਦੇ ਸੀ ਦਿਖਦੇ ਨਹੀਂ ਸੀ। ਕੀਰਤਨ ਬੰਦ ਨਹੀਂ ਹੋਇਆ ਇੱਥੇ। ਵੱਡੀਆਂ ਵੱਡੀਆਂ ਥਾਵਾਂ ਤੇ ਮਰਜ਼ਾਦਾ ਹਿੱਲ ਜਾਂਦੀ ਜਦੋਂ ਕਲਯੁਗ ਆਉਂਦਾ ਹੈ। ਇੱਥੇ ਬਾਬਾ ਜੀ ਕਹਿੰਦੇ ਕਲਯੁਗ ਦਾ ਪਿਓ ਵੀ ਨਹੀਂ ਕੁਝ ਕਰ ਸਕਦਾ। ਬੰਦਗੀ ਦਾ ਪ੍ਰਤਾਪ ਇੰਨਾ ਹੈ। ਬਾਬਾ ਨੰਦ ਸਿੰਘ ਨੇ ਜਿਹੜਾ ਨਾਮ ਜਪਿਆ ਏ, ਬਾਬਾ ਮਹਾਂ ਹਰਨਾਮ ਸਿੰਘ ਜੀ ਨੇ ਜਪਿਆ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਜਪਿਆ। ਬਾਬਾ ਜੀ ਕਹਿੰਦੇ ਸੀ ਸਾਡੇ ਗੁਰੂਆਂ ਦਾ ਖਜ਼ਾਨਾ ਹੈ, ਇਹ ਮੁੱਕਣਾ ਨਹੀਂ, ਵਧਣਾ ਹੈ ਦਿਨੋਂ ਦਿਨ। ਤੋਟ ਨਾ ਆਵੇ ਵੱਧ ਹੋ ਜਾਈ, ਝੋਲੀਆਂ ਭਰ ਲਓ ਭਾਈ। ਜਿੰਨੇ ਤੁਸੀਂ ਪੂਰਨਮਾਸ਼ੀ ਤੇ ਆਉਂਦੇ ਹੋ, ਰੋਜ਼ ਹਾਜ਼ਰੀਆਂ ਭਰਦੇ ਹੋ, ਇੱਥੇ ਕੋਈ ਮਾਲਕ ਬੈਠਾ ਏ ਦਰਗਾਹ ਦਾ, ਉਹ ਦੇਈ ਜਾ ਰਿਹਾ ਏ, ਖਾਲੀ ਕੋਈ ਨਹੀਂ। ਹੱਥ ਜੋੜ ਕੇ ਅਰਦਾਸ ਕਰਕੇ ਦਾਤਾਂ ਮਿਲਦੀਆਂ ਏ। ਬਾਬਾ ਜੀ ਦਾ ਧਿਆਨ ਧਰੋ, ਗੁਰੂ ਨਾਨਕ ਸਾਹਿਬ ਦਾ, ਸੱਚਖੰਡ ਦਾ, ਜੋ ਮਰਜ਼ੀ ਲੈ ਲਓ, ਜੋ ਮਰਜ਼ੀ ਮੰਗ ਲਓ, ਭਾਵਨਾ ਬਣਾ ਕੇ ਰੱਖੋ। ਸਾਰੀ ਰਾਤ ਅੱਜ ਸਮਾਧੀਆਂ ਲਾ ਕੇ ਬੈਠਣਾ ਹੈ। ਸਾਰੇ ਕੀਰਤਨੀ ਜਥੇ ਮਹਾਂਪੁਰਸ਼ ਸਮਾਂ ਲਾਉਣਗੇ, ਕਿਸੇ ਨੇ ਇੱਧਰ ਉੱਧਰ ਹਿਲਜੁਲ ਨਾ ਕਰਿਓ, ਜਾਗਦੇ ਰਿਹਾ ਜੇ, ਜਿਹੜਾ ਸੌਂ ਜੇ ਉਹਨੂੰ ਉਠਾ ਦਿਓ। ਤੇ ਅੰਮ੍ਰਿਤਮਈ ਵਰਖਾ ਪੈਣੀ ਏ, ਅਮਰ ਹੋਈ ਜਾਣੇ ਆ। ਮੁਰਦਿਆਂ 'ਚ ਜਾਨਾਂ ਪਈ ਜਾਂਦੀ ਹੈ। ਘਰਾਂ ਵਿੱਚ ਸੋਹਣੇ ਸੋਹਣੇ ਠਾਠ ਬਣਾ ਕੇ ਰੱਖੋ, ਗੁਰੂ ਸਾਹਿਬ ਦੇ ਸਰੂਪ ਰੱਖੋ, ਗੁਰਬਾਣੀ ਦੇ ਗੁਟਕੇ ਰੱਖੋ, ਮਹਾਂਪੁਰਸ਼ਾਂ ਦੀਆਂ ਫੋਟੋ ਰੱਖੋ, ਬੇਨਤੀ ਕਰੋ, ਦਰਸ਼ਨ ਕਰੋ, ਅਰਦਾਸਾਂ ਕਰੋ। ਘਰ ਘਰ ਅੰਦਰ ਧਰਮਸ਼ਾਲ ਹੋਵੇ, ਕੀਰਤਨ ਸਦਾ ਵਸੋਆ। ਇਹ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ। ਬੇਅੰਤ ਜਥੇ ਆਏ ਨੇ, ਸਾਰੀ ਹਾਜ਼ਰੀਆਂ ਭਰਨਗੇ।
ਇੱਥੋਂ ਦੇ ਮਹਾਂਪੁਰਸ਼ ਵੀ ਸਮਾਂ ਲਾਉਣਗੇ। ਅੱਜ ਦੀ Puranmashi ਉੱਨੀ ਫਰਵਰੀ ਮੰਗਲਵਾਰ ਦੀ, ਅਗਲੀ Puranmashi ਇੱਕੀ ਮਾਰਚ ਦੀ ਹੈ। ਸੰਤ ਬਾਬਾ ਹਰਭਜਨ ਸਿੰਘ ਜੀ ਦਾ ਜਨਮ ਦਿਨ ਹਰੀਕੇ ਮਨਾਇਆ ਜਾਏਗਾ ਦਸ ਮਾਰਚ। ਬਰਸੀ ਹੈ ਕਿ ਜਨਮ ਦਿਨ ਹੈ? ਬਰਸੀ। ਅੱਜ ਦੀ Puranmashi ਦੇ ਦੀਵਾਨ ਸਾਰੇ ਜਥੇ ਰਾਗੀ ਹਾਜ਼ਰੀਆਂ ਭਰਨਗੇ। ਸਭ ਤੋਂ ਪਹਿਲਾਂ ਭਾਈ ਸੁਰਿੰਦਰ ਸਿੰਘ ਜੀ ਲੁਧਿਆਣੇ ਤੋਂ, ਭਾਈ ਗੁਰਚਰਨ ਸਿੰਘ ਜੀ ਰਸੀਆ ਲੁਧਿਆਣੇ ਤੋਂ, ਭਾਈ ਮਨਜਿੰਦਰ ਸਿੰਘ ਜੀ ਠੂਰ ਵਾਲੇ, ਭਾਈ ਗੁਰਦੀਪ ਸਿੰਘ ਜੀ ਬੋਰ ਵਾਲੇ, ਦਵਿੰਦਰ ਸਿੰਘ ਜੀ ਸੋਢੀ, ਬਾਬਾ ਜੀ ਦੇ ਵਿਦਿਆਲੇ ਦੇ ਵਿਦਿਆਰਥੀ, ਫਗਵਾੜੇ ਵਾਲੇ ਭਾਈ ਗੁਰਮੁਖ ਸਿੰਘ, ਜਗਰਾਉਂ ਵਾਲੇ ਭਾਈ ਗੁਰਬਚਨ ਸਿੰਘ ਜੀ, ਕੁਰਾਲੀ ਵਾਲੇ ਸੰਤ ਬਾਬਾ ਬਲਵਿੰਦਰ ਸਿੰਘ ਜੀ, ਭਾਈ ਸੰਤ ਸਿੰਘ ਜੀ ਹਾਪੜ ਤੋਂ, ਬਾਬਾ ਰਵਿੰਦਰ ਸਿੰਘ ਜੀ ਜੋਨੀ ਤਖਾਣਵਾ ਤੋਂ ਤੇ ਸੰਤ ਬਾਬਾ ਕਾਲਾ ਸਿੰਘ ਜੀ ਸਮਾਂ ਲਾਉਣਗੇ। ਬਾਬਾ ਲੱਖਾ ਸਿੰਘ ਜੀ ਹੁਕਮਨਾਮਾ ਦਰਗਾਹੀ ਪ੍ਰਸ਼ਾਦ ਕਵਿਤਾ ਵਾਲੇ ਹਾਜ਼ਰੀਆਂ ਭਰਨਗੇ। ਸਾਰਿਆਂ ਨੇ ਲਾਹਾ ਖੱਟਣਾ ਹੈ, ਝੋਲੀਆਂ ਭਰਨੀਆਂ, ਬੇਅੰਤ ਭੰਡਾਰੇ, ਬੇਅੰਤ ਬਖਸ਼ੀਸ਼ਾਂ, ਲੁੱਟ ਲਓ ਜਿੰਨੀਆਂ ਲੁੱਟੀਆਂ ਜਾ ਸਕਦੀਆਂ, ਪੰਡਾ ਬੰਨ੍ਹ ਲਓ, ਗੁਨਾਹ ਪਾਪਾਂ ਦੇ ਵੱਲੋਂ ਹੌਲੇ ਹੋ ਜਾਓ, ਭਾਰ ਲਾ ਦਿਓ, ਪੁੰਨਾਂ ਦੀਆਂ ਪੰਡਾਂ ਬੰਨ੍ਹ ਕੇ ਲੈ ਜਾਓ ਭਾਈ। ਤੇ ਹੁਣ ਇੱਥੋਂ ਦਾ ਹਜ਼ੂਰੀ ਜਥਾ ਮਹੰਤ ਕੁਲਦੀਪ ਸਿੰਘ ਜੀ ਉਹ ਦਸ ਬਾਰਾਂ ਮਿੰਟ ਲਾਉਣਗੇ, ਉਹਨਾਂ ਤੋਂ ਬਾਅਦ ਫਿਰ ਸਾਰੇ ਜਥੇ ਹਾਜ਼ਰੀਆਂ ਭਰਨਗੇ। ਜੀ ਆਇਆਂ ਨੂੰ। ਹੋਰ ਵੀ ਜਿਹੜੇ ਜਥੇ ਆਉਣਗੇ ਉਹਨਾਂ ਨੂੰ ਵੀ ਸਮਾਂ ਮਿਲੇਗਾ। ਭੁੱਲਾਂ ਗਲਤੀਆਂ ਦੀ ਮਾਫੀ ਦੇਣੀ, ਅੱਗੇ ਤੋਂ ਬਾਬਾ ਜੀ ਸਮੱਤ ਬਖਸ਼ਣ, ਅੱਗੇ ਤੋਂ ਬਾਬਾ ਜੀ ਸਮੱਤ ਬਖਸ਼ਣ, ਕਿਰਪਾ ਕਰਨ। ਮਹਾਂ ਸੰਪਟ ਪਾਠ ਇੱਥੇ ਚੱਲ ਰਹੇ ਨੇ, ਬਾਹਰ ਲੰਗਰ ਹੈ, ਸਕੂਲ ਚੱਲ ਰਿਹਾ ਬਾਬਾ ਜੀ ਦਾ। ਬਾਈ ਤਰੀਕ ਨੂੰ, ਇੱਕੀ ਬਾਈ ਨੂੰ ਭੋਗ ਪੈਣਗੇ। ਟੀਵੀ ਤੇ ਚੱਲ ਰਿਹਾ ਪ੍ਰੋਗਰਾਮ ਸਾਰਾ, ਤੇ ਸੰਗਤਾਂ ਨੇ ਲਾਹਾ ਖੱਟਣਾ। ਜੀ ਆਇਆਂ ਨੂੰ। ਧੰਨ ਬਾਬਾ ਨੰਦ ਸਿੰਘ ਜੀ ਦੀਆਂ ਧੰਨ ਕਮਾਈਆਂ ਨੇ।
ਮਹੰਤ ਕੁਲਦੀਪ ਸਿੰਘ ਜੀ। ਸਾਰੇ ਜਥੇ ਬਾਰੀ ਬਾਰੀ ਸਮਾਂ ਲਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਧੰਨ ਗੁਰੂ ਨਾਨਕ।
Please subscribe to our YouTube channel Shri Bhucho Sahib to get more updates and new videos of Sant Baba Sukhdev Singh Ji Dera Rumi Bhucho.